ਦੱਸ ਕਿਉਂ ਡਰਾਂ, ਪੱਕੀਆਂ ਜੜ੍ਹਾਂ, अपने पैरों पे मुझे पूरा है भरोसा, मैं उड़ा मैं हूँ, मैं हूँ, मैं हूँ Punjab.
में होगा तू सबका, हमारा तो दिलजीत ही है।
ਕਲਾਕਾਰਾਂ ਲਈ ਜਨਤਾ ਰੱਬ ਦਾ ਰੂਪ ਹੁੰਦੀ ਹੈ। ਜੇਕਰ ਜਨਤਾ ਨੇ ਸਭ ਕੁਝ ਕਬੂਲ ਲਿਆ ਤਾਂ ਕਲਾਕਾਰ ਤਾਂ ਆਪੇ ਹੀ ਕਾਮਯਾਬ ਹੋ ਜਾਂਦਾ ਹੈ, ਤੇ ਕੁਝ ਇਹੋ ਜਿਹਾ ਹੀ ਹੋਇਆ ਹੈ Diljit Dosanjh ਦੇ ਨਾਲ। ਉਹਨਾਂ ਦੇ ਪੂਰੇ ਕਨਸਰਟ ਤੋਂ ਬਾਅਦ ਜਨਤਾ ਦੀ ਜੋ ਰਿਐਕਸ਼ਨ ਹੈ, ਉਹ ਐਸਾ ਕਮਾਲ ਦਾ ਹੈ ਕਿ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਹਿਸਟਰੀ ਦਾ ਪਾਰਟ ਬਣ ਗਏ, ਲੇਕਿਨ ਜੇ ਤੁਸੀਂ ਨਹੀਂ ਬਣੇ ਤਾਂ ਤੁਸੀਂ ਕੁਝ ਤਾਂ ਮਿਸ ਜ਼ਰੂਰ ਕੀਤਾ ਹੈ। B C place ਦੇ ਵਿੱਚ Diljit Dosanjh ਨੇ ਪਰਫਾਰਮ ਕੀਤਾ ਸੀ, ਜਿਸ ਦੀਆਂ ਵੀਡੀਓਜ਼ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤੇ Diljit Dosanjh ਨੇ ਕਿਹਾ ਕਿ ਤੁਸੀਂ ਹਿਸਟਰੀ ਬਣਾਈ ਹੈ, ਇਹ ਮੈਂ ਨਹੀਂ ਬਣਾਈ, ਤੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਇਹ ਵੀ ਕਿਹਾ ਕਿ ਪੰਜਾਬੀ ਕੀ ਨਹੀਂ ਕਰ ਸਕਦੇ। ਇਤਿਹਾਸ ਦੇ ਵਿੱਚ ਲਿਖਿਆ ਜਾਏਗਾ ਕਿ ਜਦ ਕੁਝ ਚਾਹਿਆ ਜਾਵੇ ਤਾਂ ਉਹ ਹੋ ਸਕਦਾ ਹੈ, ਤੇ ਇਹ ਸ਼ੋਅ ਉਸੇ ਦਾ ਨਤੀਜਾ ਹੈ।
गोल्ड प्ले होगा तू सबका, हमारा तो दिलजीत ही है।
He's representing all of us up there. Everyone here is from different places in the world, came to see one of our people perform our music from our country.
ਮੈਂ ਮੇਰੀ ਤਾਂ ਅੱਖਾਂ 'ਚੋਂ ਪਾਣੀ ਆਉਣ ਨੂੰ ਤਿਆਰ ਆ, ਐਂਡ ਸਪੈਸ਼ਲੀ ਮੇਰੇ ਬੱਚੇ ਇੱਥੇ ਆਏ ਨੇ, and I'm so excited to show them this is our religion, this is
My voice is gone. It was the best night of my life.
My life, best concert ever.
ਧੰਨਵਾਦ, ਤਹਿ ਦਿਲੋਂ ਧੰਨਵਾਦ। ਤੁਸੀਂ ਇਹ ਡ੍ਰੀਮ ਵੀ ਪੂਰਾ ਕੀਤਾ ਆਪਣਾ ਵੀ ਤੇ ਮੇਰਾ ਵੀ, ਤੇ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੇ ਆਉਣ ਵਾਲੇ ਜਿਹੜੇ ਨਿਆਣੇ ਹੈ, ਇਹ ਤੁਸੀਂ ਉਹਨਾਂ ਦਾ ਵੀ ਡ੍ਰੀਮ ਪੂਰਾ ਕੀਤਾ। ਇਹ ਹਿਸਟਰੀ ਅੱਜ ਕ੍ਰੀਏਟ ਕੀਤੀ ਹੈ ਤੁਸੀਂ ਸਾਰਿਆਂ ਨੇ। ਜ਼ੋਰਦਾਰ ਤਾੜੀਆਂ ਤੁਹਾਡੇ ਸਾਰਿਆਂ ਦੇ ਲਈ। ਇਹ ਹਿਸਟਰੀ ਤੁਸੀਂ ਕ੍ਰੀਏਟ ਕੀਤੀ ਹੈ, ਮੈਂ ਨਹੀਂ ਕ੍ਰੀਏਟ ਕੀਤੀ। ਇਹ ਤੁਸੀਂ ਕ੍ਰੀਏਟ ਕੀਤੀ ਹੈ ਸਾਡੇ ਆਉਣ ਵਾਲੀ ਯੂਥ ਲਈ, ਆਉਣ ਵਾਲੀ ਜਨਰੇਸ਼ਨ ਲਈ, ਕਿ ਉਹ ਰਾਈਟ ਅਵੇ ਸੋਚ ਸਕਣ ਕਿ ਕਿਉਂ ਨਹੀਂ ਸਟੇਡੀਅਮ ਭਰ ਸਕਦੇ ਅਸੀਂ। ਪੰਜਾਬੀ ਵੀਰੇ ਕੁਝ ਵੀ ਕਰ ਸਕਦੇ ਆ।
ਗੋਰਿਆਂ ਨੂੰ ਵੀ ਪਤਾ ਲੱਗੂਗਾ ਵੀ ਹਾਂ ਵੀ ਪੰਜਾਬੀ ਆ ਗਏ।
ਮੈਂ ਪੰਤਾਲੀ ਸਾਲ ਤੋਂ ਕੈਨੇਡਾ 'ਚ ਰਹਿ ਰਿਹਾ। First time we seeing this kind of events in B C Place. B C Place ਦੇ ਬਹੁਤ ਜ਼ਿਆਦਾ ਸ਼ੋਅ ਦੇਖੇ ਆ, ਪਰ ਪੰਜਾਬੀ ਸ਼ੋਅ ਪਹਿਲੀ ਵਾਰੀ ਹੋ ਰਿਹਾ।
ਬੜੇ ਚਿਰ ਬਾਅਦ ਮੈਂ ਇਸ ਸਟੇਡੀਅਮ ਨੂੰ ਦੇਖਿਆ। ਆਏ ਹਾਏ, ਆਈ ਲਵ ਹਿਮ। ਅੱਜ ਮੇਰੇ ਲਈ ਬਹੁਤ ਵੱਡਾ ਦਿਨ ਵਾ ਤੇ ਮੈਂ Diljit Dosanjh ਦਾ ਸ਼ੋਅ ਦੇਖਣ ਆਇਆ, ਆਪਣੇ ਬੱਚੇ ਦਾ ਸ਼ੋਅ ਦੇਖਣ।
ਸਾਡੀ ਕਮਿਊਨਿਟੀ ਲਈ ਬਹੁਤ ਵੱਡੀ ਗੱਲ ਆ ਕਿ ਸਾਡਾ ਬੰਦਾ ਜਿਹੜਾ ਟਰਬਨ ਬੰਨ੍ਹ ਕੇ ਇੱਥੇ ਤੱਕ ਪਹੁੰਚ ਰਿਹਾ, ਰਾਈਟ, ਜਿੱਥੇ ਵੱਡੇ ਵੱਡੇ ਹਾਲੀਵੁੱਡ ਵਾਲੇ ਲੋਕਾਂ ਦੇ ਸ਼ੋਅ ਹੁੰਦੇ ਆ।
ਅਸੀਂ ਅੱਜ ਕੰਮ ਤੋਂ ਸਵੇਰੇ ਸਵੇਰੇ ਛੁੱਟੀ ਲਿੱਤੀ ਆ ਕਿ ਛੇਤੀ ਜਾ ਕੇ ਉੱਥੇ ਜਾਣਾ ਹੈ। ਪੂਰੇ ਪੰਜ ਵਜੇ ਤਿਆਰ ਹੋ ਕੇ ਕਾਲਜ ਲਾ ਕੇ ਇੱਥੇ ਪਹੁੰਚ ਗਏ ਸੀ। ਅਸੀਂ ਲਾਈਨ 'ਚ ਖੜੇ ਸੀ, ਦਿਲਜੀਤ ਮਿਲ ਗਿਆ, ਇੰਨਾ ਜ਼ਿਆਦਾ ਵਧੀਆ ਲੱਗਿਆ ਵੀ।
ਨਜ਼ਾਰਾ ਆ ਗਿਆ ਜੋ ਦਿਲਜੀਤ ਨੇ ਕੀਤਾ। ਪੰਜਾਹ ਹਜ਼ਾਰ ਤੋਂ ਉੱਤੇ ਬੰਦਾ ਇਕੱਠਾ ਕਰ ਲਿਆ, ਉਹ ਵੀ B C place. ਵੀਹ ਵੀਹ ਹਜ਼ਾਰ ਕਰਦੇ ਹੁੰਦੇ ਸੀਗੇ ਉਹ ਰੋਜਰਸ ਅਰੀਨਾ ਚ, ਪੰਜਾਹ ਹਜ਼ਾਰ, nobody even thought about it.
ਦੋ ਸਾਲ ਪਹਿਲਾਂ Rogers Arena, now B C Place, and house full. It was
I I don't believe ਕਿ ਮੈਂ ਹਿਸਟਰੀ ਦੀ ਪਾਰਟ ਹੈਗੀ ਆ। ਫਸਟ ਆਫ ਆਲ, ਹਜੇ ਵੀ ਉਹਨਾਂ ਦੀ ਐਨਰਜੀ ਜਦੋਂ ਸਾਡੇ 'ਚ ਆ ਰਹੀ ਸੀ ਨਾ, I can't explain that energy. Like, he is the one, he is the GOAT, he is the only person I admire in my life.
ਅਸੀਂ ਮਾਣ ਕਰਦੇ ਹਾਂ ਤੁਹਾਡੇ ਤੇ।
ਤੁਸੀਂ ਸਾਡੇ ਸਿਰ ਦਾ ਤਾਜ।
ਵੀ ਇਹ ਤੋਂ ਪਹਿਲਾਂ ਟੇਲਰ ਸਵਿਫਟ ਨੇ ਬੁੱਕ ਕੀਤਾ ਸੀ ਇਹ ਸਟੇਡੀਅਮ, ਵੀ ਪਹਿਲੀ ਵਾਰ ਕਿਸੇ ਪੰਜਾਬੀ ਨੇ ਬੁੱਕ ਕੀਤਾ ਏ। ਬਹੁਤ ਵਧੀਆ ਲੱਗਿਆ ਵੀਰੇ, ਸਵਾਦ ਆ ਗਿਆ। ਜਿਹੜਾ ਗਾਣਾ ਗਾਇਆ ਵੀਰੇ ਨੇ ਪੱਗਾਂ ਪੋਚਵੀਆਂ ਵਾਲੇ, ਉਹ ਗਾਣੇ 'ਚ ਗੂਸ ਬੰਪਸ ਆ ਗਏ, ਲੂੰ ਕੰਡੇ ਖੜੇ ਹੋ ਗਏ ਵੀਰੇ, ਬਹੁਤ ਸਵਾਦ ਆਇਆ।
I've never seen a Punjabi show, and this is the best one I've ever been to, obviously.
Unreal. ਇੱਕ ਮਾਹੌਲ ਬਣਾਇਆ, ਇੱਕ ਬੰਨਿਆ, ਇਦਾਂ ਦੇ ਅੱਜ ਕੱਲ ਦੀ ਪੀੜ੍ਹੀ ਨੂੰ ਵੀ ਬਹੁਤ ਚੰਗੀ ਤਰ੍ਹਾਂ ਸਮਝਾਇਆ। I loved it. Best concert ever, best ਮਾਹੌਲ, best artist ever and the best human being ever. Love.
ਆਪਾਂ ਪੂਰੀ ਹਿਸਟਰੀ ਬਣਾਤੀ ਇੱਥੇ ਸਰੀ ਵਿੱਚ।
He's a legend. Let's see. Can I say that word? Can I?
ਮਤਲਬ ਜੇ ਤੁਸੀਂ ਇੱਥੇ ਨਹੀਂ ਆਏ, ਤੁਸੀਂ ਲਾਈਕ ਹਿਸਟਰੀ ਮਿਸ ਕਰਤੀ ਹਨਾ। ਇਹ ਇਦਾਂ ਦੀ ਹਿਸਟਰੀ ਆ ਜੋ ਤੁਸੀਂ ਐਕਚੁਅਲੀ ਪੜ੍ਹੋਗੇ।